ਬੀਤੀ ਰਾਤ ਜ਼ਿਲ੍ਹਾ ਜਲੰਧਰ ਦੇ ਪੈਂਦੇ ਪਿੰਡ ਨਵਾਂ ਖਾਲੇਵਾਲ ਵਿਖੇ ਬਾਬਾ ਤਾਰਾਨਾਥ, ਬਾਬਾ ਹੇਮਨਾਥ, ਬਾਬਾ ਸੁੰਦਰਨਾਥ ਜੋਗੀ ਸਭਾ ਰਜਿਸਟਰ ਸਮੂਹ ਸੰਗਤ ਵੱਲੋਂ ਅਤੇ ਨਗਰ ਨਿਵਾਸੀਆਂ ਦੇ ਸਹਿਯੋਗ ਸਦਕਾ ਡੇਰਾ ਬਾਬਾ ਨੇਚਰਨਾਥ ਜੀ ਵਿਖੇ ਭਗਵਤੀ ਜਾਗਰਣ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਹ ਗੱਲ ਜ਼ਿਕਰਯੋਗ ਹੈ ਕਿ ਇਸ ਦਾ ਸਾਰਾ ਉਪਰਾਲਾ ਬਾਬਾ ਪ੍ਰੇਮਨਾਥ ਜੀ ਬੜੇ ਹੀ ਸੁਚੱਜੇ ਢੰਗ ਨਾਲ ਕਰਵਾਉਂਦੇ ਹਨ। ਇਸ ਮੌਕੇ ਅੰਸ਼ਲ ਸੁਲੱਖਣ ਐਂਡ ਪਾਰਟੀ ਸੁਲਤਾਨਪੁਰ ਲੋਧੀ ਵੱਲੋਂ ਮਾਤਾ ਜੀ ਦਾ ਗੁਣਗਾਨ ਕੀਤਾ ਗਿਆ। ਇਸ ਮੌਕੇ ਬਾਬਾ ਪ੍ਰੇਮਨਾਥ ਜੀ ਅਤੇ ਸਮੂਹ ਸਾਧ ਸੰਗਤ ਵੱਲੋਂ ਸਵੇਰ ਦੇ ਟਾਈਮ ਚਾਹ ਪਕੌੜਿਆਂ ਦਾ ਲੰਗਰ ਅਤੁੱਟ ਵਰਤਾਇਆ ਗਿਆ। ਇਸ ਤੋਂ ਬਾਅਦ ਦੁਪਹਿਰ ਨੂੰ ਗੁਰੂ ਕਾ ਲੰਗਰ, ਦਾਲ ਫੁਲਕਾ ਅਤੇ ਅਨੇਕ ਪ੍ਰਕਾਰ ਦਾ ਲੰਗਰ ਭੰਡਾਰਾ ਚੱਲਦਾ ਰਿਹਾ। ਇਸ ਮੌਕੇ ਬਾਬਾ ਪ੍ਰੇਮਨਾਥ ਜੀ ਨੇ ਮਹਾਮਾਈ ਅਤੇ ਸਮੂਹ ਦੇਵੀ ਦੇਵਤਿਆਂ ਅਤੇ ਬਾਬਾ ਤਾਰਾਨਾਥ, ਬਾਬਾ ਹੇਮਨਾਥ, ਬਾਬਾ ਸੁੰਦਰਨਾਥ ਜੀ ਅੱਗੇ ਸਮੂਹ ਸਾਧ ਸੰਗਤ ਦੇ ਭਲੇ ਦੀ ਅਰਦਾਸ ਕੀਤੀ ਅਤੇ ਸਮੂਹ ਸਾਧ ਸੰਗਤ ਨੇ ਤਨ ਮਨ ਧਨ ਨਾਲ ਸੇਵਾ ਕਰਕੇ ਆਪਣਾ ਜੀਵਨ ਸਫਲ ਕੀਤਾ। ਇਸ ਮੌਕੇ ਹਾਜ਼ਰ ਸਮੂਹ ਸੇਵਾਦਾਰ ਮਾਸਟਰ ਰਣਜੀਤ ਸਿੰਘ ਰਾਣਾ, ਨੰਬਰਦਾਰ ਗੁਲਜ਼ਾਰ ਸਿੰਘ, ਸੈਕਟਰੀ ਸਰਵਣ ਸਿੰਘ, ਅਜੀਤ ਸਿੰਘ, ਪੰਚਾਇਤ ਮੈਂਬਰ ਕੁਲਵੰਤ ਸਿੰਘ, ਭਜਨ ਸਿੰਘ, ਸੁਰਿੰਦਰ ਸਿੰਘ, ਮਿਸਤਰੀ ਲੱਭੂ, ਡਾਕਟਰ ਗੋਪਾਲ, ਗੁਲਜ਼ਾਰ ਸਿੰਘ ਯੂਕੇ, ਬਿੱਕਰ ਸਿੰਘ, ਅਜੀਤ ਸਿੰਘ ਸੋਖਲ, ਸਾਬਕਾ ਸਰਪੰਚ ਮੁਖਤਿਆਰ ਸਿੰਘ, ਕੇਵਲ ਸਿੰਘ ਟੁਰਨਾ, ਲੰਗਰ ਭੰਡਾਰੇ ਦੇ ਵਿੱਚ ਲੰਗਰ ਵਰਤਾ ਰਹੇ ਸੇਵਾਦਾਰ ਬਲਵੀਰ ਸਿੰਘ, ਬਲਦੇਵ ਸਿੰਘ, ਸਰਜੀਤ ਸਿੰਘ ਲਾਡਾ, ਸੁਖਵਿੰਦਰ ਸਿੰਘ, ਮਨਮੋਹਨ ਸਿੰਘ ਸੈਕਟਰੀ, ਸਹਿਯੋਗੀ ਲਾਲਾ ਪਰਸ਼ੋਤਮ ਲਾਲ, ਲਾਲਾ ਲਾਟੀ, ਮੋਹਨ ਸਿੰਘ ਟਾਂਗੇਵਾਲਾ, ਸੰਧਾ ਸਿੰਘ ਰਾਣਾ, ਤਰਲੋਚਨ ਸਿੰਘ ਚਤਰਤ ਅਤੇ ਐਨ ਆਰ ਆਈ ਵੀਰਾਂ ਦਾ ਵੱਡਾ ਸਹਿਯੋਗ, ਜਗਦੇਵ ਸਿੰਘ ਨੱਡਾ, ਪਰਮਜੀਤ ਸਿੰਘ ਪੰਮਾ, ਪਰਮਿੰਦਰ ਸਿੰਘ ਲਾਲਾ, ਦਿਆਲ ਸਿੰਘ ਮੋਮੀ, ਨੰਬਰਦਾਰ ਚੰਨਣ ਸਿੰਘ ਅਤੇ ਬਾਬਾ ਪ੍ਰੇਮਨਾਥ ਜੀ ਦੇ ਪੂਰੇ ਪਰਿਵਾਰ ਦਾ ਸਹਿਯੋਗ, ਮਰੀਕ ਸਿੰਘ ਮਨੀਲਾ, ਮਨਪ੍ਰੀਤ ਕੌਰ, ਸਾਡੇ ਮਾਣਯੋਗ ਮਾਤਾ ਜੋਗਿੰਦਰ ਕੌਰ, ਛੋਟੇ ਬੱਚੇ ਹਰਮਨਪ੍ਰੀਤ ਕੌਰ, ਜਸਮੀਤ ਸਿੰਘ ਅਤੇ ਸਮੂਹ ਸੇਵਾਦਾਰਾਂ ਨੇ ਤਨ ਮਨ ਧਨ ਨਾਲ ਸੇਵਾ ਕਰਕੇ ਆਪਣਾ ਜੀਵਨ ਸਫਲ ਕੀਤਾ। ਸੰਗਤ ਜੀ, ਆਓ ਦਿਖਾਉਂਦੇ ਹਾਂ ਤੁਹਾਨੂੰ ਇਸ ਜਾਗਰਣ ਦੀਆਂ ਕੁਝ ਲਾਈਵ ਤਸਵੀਰਾਂ। ਨਿਊ ਪੰਜਾਬ ਨਿਊਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤਾਂ ਕਿ ਹਰ ਤਾਜ਼ਾ ਖਬਰ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ।
ਸੰਤ ਨਾ ਹੋਤੇ ਜਗਤ ਮੇ ਤੋ ਜਲ ਮਰਤਾ ਸੰਸਾਰ। ਇਹ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ, ਪੀਰਾਂ ਫਕੀਰਾਂ ਮਹਾਰਿਸ਼ੀਆਂ ਦੀ ਧਰਤੀ ਹੈ, ਜਿੱਥੇ ਕਿ ਹਰ ਰੋਜ਼ ਮੇਲੇ, ਸੱਭਿਆਚਾਰਕ ਮੇਲੇ, ਸਾਲਾਨਾ ਜੋੜ ਮੇਲੇ, ਸ਼ਹੀਦੀ ਸਮਾਗਮ ਮਨਾਏ ਜਾਂਦੇ ਆ। ਤੇ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਤਰਨਤਾਰਨ ਤੋਂ, ਪੰਜਾਬ ਚੈਨਲ ਤੋਂ, ਨਵਾਂ ਪਿੰਡ ਖਾਲੇਵਾਲ, ਤਹਿਸੀਲ ਲੋਹੀਆਂ, ਜ਼ਿਲ੍ਹਾ ਜਲੰਧਰ। ਸੋ ਇੱਥੇ ਅੱਜ ਮਹਾਂਪੁਰਖ ਸੱਚਖੰਡ ਵਾਸੀ ਬਾਬਾ ਨੇਚਰਨਾਥ ਜੀ ਦੇ ਤਪ ਸਥਾਨਾਂ ਦੇ ਉੱਤੇ ਜਗਤ ਜਨਨੀ ਮਹਾਮਾਈ ਦਾ ਜਾਗਰਣ ਅੱਜ ਰਾਤ ਨੂੰ ਹੋ ਰਿਹਾ, ਬਹੁਤ ਵੱਡੇ ਪੱਧਰ ਦੇ ਉੱਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ। ਸੋ ਸਾਰੀ ਨਗਰ ਪੰਚਾਇਤ ਇਹ ਕਮੇਟੀ ਜਿਹੜੀ ਕਿ ਇਹ ਪ੍ਰੋਗਰਾਮ ਕਰ ਰਹੇ ਨੇ ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਪ੍ਰਾਪਤ ਕਰਾਂਗੇ। ਆਓ ਜੀ।
ਤੁਹਾਨੂੰ ਇੱਥੇ ਚੈਨਲ ਵਾਲਿਆਂ ਨਿੱਘੀ ਜੀ ਆਇਆਂ। ਅੱਜ ਸਾਲਾਨਾ ਜਾਗਰਣ ਧੰਨ ਧੰਨ ਡੇਰਾ ਬਾਬਾ ਨੇਚਰਨਾਥ ਜੀ ਦੇ ਸਥਾਨ ਤੇ ਹੋ ਰਿਹਾ ਹੈ। ਇਹ ਜਾਗਰਣ ਬਾਬਾ ਪ੍ਰੇਮਨਾਥ ਜੀ ਦੇ ਉਦਮ ਸਦਕਾ ਸਮੂਹ ਨਗਰ ਦੇ ਸਹਿਯੋਗ ਨਾਲ ਜਿਹੜਾ ਹਰ ਸਾਲ ਕਰਾਇਆ ਜਾ ਰਿਹਾ ਹੈ ਔਰ ਅੱਜ ਵੀ ਇਹ ਹੋ ਰਿਹਾ ਹੈ। ਔਰ ਇੱਕ ਸਭਾ ਜਿਹੜੀ ਹੈ ਪਿੰਡ ਦੀ, ਧੰਨ ਧੰਨ ਬਾਬਾ ਨੇਚਰਨਾਥ ਜੀ, ਧੰਨ ਧੰਨ ਬਾਬਾ ਤਾਰਾਨਾਥ ਜੀ, ਧੰਨ ਧੰਨ ਬਾਬਾ ਹੇਮਨਾਥ ਜੀ, ਧੰਨ ਧੰਨ ਪੀਰ ਬਾਬਾ ਸੁੰਦਰਨਾਥ ਜੀ, ਉਹਨਾਂ ਦੀ ਯਾਦ ਵਿੱਚ ਇਹ ਜਿਹੜੀ ਸਭਾ ਹੈ ਇਹ ਸਮੇਂ-ਸਮੇਂ ਤੇ ਇਸ ਸਥਾਨ ਤੇ ਜਿਹੜੇ ਬਹੁਤ ਸਾਰੇ ਸਮਾਗਮ ਕਰਾ ਰਹੇ ਹਨ। ਇਹਨਾਂ ਦੇ ਜਿਹੜੇ ਉਦਮੀ ਹਨ ਬਾਬਾ ਪ੍ਰੇਮਨਾਥ ਜੀ, ਔਰ ਸਾਰਾ ਨਗਰ ਸਹਿਯੋਗ ਕਰਦਾ ਹੈ। ਇਹ ਜਗ੍ਹਾ ਜਿਹੜੀ ਬਹੁਤ ਪੁਰਾਤਨ ਹੈ ਔਰ ਸਮੂਹ ਨਗਰ ਨਿਵਾਸੀ ਇਸ ਜਗ੍ਹਾ ਤੇ ਪੂਰਾ ਸਤਿਕਾਰ ਕਰਨ ਨਾਲ ਆਉਂਦੇ ਹਨ, ਔਰ ਜਿਹੜੇ ਵੀ ਇੱਥੇ ਭੰਡਾਰੇ ਆ ਜਾਗਰਣ ਹੋ ਰਿਹਾ ਹੈ ਮਾਤਾ ਜੀ ਦਾ, ਔਰ ਸਾਰਾ ਨਗਰ ਜਿਹੜਾ ਹੈ ਉਹ ਦਿਲ ਖੋਲ੍ਹ ਕੇ ਨਾਲ ਤੁਰਦਾ ਹੈ। ਔਰ ਅਸੀਂ ਧੰਨਵਾਦ ਕਰਦੇ ਹਾਂ ਤੁਹਾਡਾ ਵੀ, ਸਮੂਹ ਸੰਗਤ ਦਾ ਵੀ, ਬਾਬਾ ਜੀ ਦਾ ਵੀ ਔਰ ਉਸ ਪਰਮਾਤਮਾ ਦਾ ਜਿਨ੍ਹਾਂ ਦੇ ਰਹਿਮਤ ਸਦਕਾ ਅੱਜ ਇਹ ਜਾਗਰਣ ਹੋਣਾ ਹੈ। ਔਰ ਸਭ ਨੂੰ ਅਸੀਂ ਨਿੱਘੀ ਜੀ ਆਇਆਂ ਆਖਦੇ ਹਾਂ ਔਰ ਨਾਲ ਦੀ ਨਾਲ ਇਹ ਵੀ ਸੰਗਤ ਨੂੰ ਸੁਨੇਹਾ ਦਿੰਦੇ ਕਿ ਆਪਾਂ ਸਾਰੇ ਧਰਮਾਂ ਜਾਤਾਂ ਤੋਂ ਉੱਪਰ ਉੱਠ ਕੇ ਕੋਈ ਵੀ ਜਿਹੜੇ ਧਾਰਮਿਕ ਸਮਾਗਮ ਹੁੰਦੇ ਹਨ, ਉਹਨਾਂ 'ਚ ਸ਼ਾਮਲ ਹੋਈਏ। ਔਰ ਸਭ ਤੋਂ ਫਿਰ ਤੋਂ ਸਭ ਨੂੰ ਨਿੱਘੀ ਜੀ ਆਇਆਂ। ਜੈਕਾਰਾ ਸ਼ੇਰਾਂ ਵਾਲੀ ਦਾ,
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਬਾਬਾ ਨੇਚਰਨਾਥ ਜੀ ਦਾ, ਜੈਕਾਰਾ ਬਾਬਾ ਤਾਰਾਨਾਥ ਜੀ ਦਾ, ਜੈਕਾਰਾ ਬਾਬਾ ਹੇਮਨਾਥ ਜੀ ਦਾ, ਜੈਕਾਰਾ ਪੀਰ ਸੁੰਦਰਨਾਥ ਜੀ ਦਾ, ਜੈਕਾਰਾ ਬਾਬਾ ਭੀਮਨਾਥ ਜੀ ਦਾ, ਜੈਕਾਰਾ ਬਾਬਾ ਅਮਰਨਾਥ ਜੀ ਦਾ, ਬੋਲੇ ਸੋ ਨਿਹਾਲ।
ਬੋਲ ਸੱਚੇ ਦਰਬਾਰ, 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 ਬੋਲ ਸੱਚੇ ਦਰਬਾਰ। ਸਤਿ ਸ੍ਰੀ ਅਕਾਲ।
ਸੋ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਹੜੀਆਂ ਸੰਗਤਾਂ ਪਹੁੰਚੀਆਂ ਵੀ ਹਨ ਤੇ ਰਾਤ ਨੂੰ ਜਾਗਰਣ ਵਿੱਚ ਪਹੁੰਚਣਗੀਆਂ ਵੀ, ਕਿਉਂਕਿ ਬਾਬਾ ਜੀ ਬਾਬਾ ਪ੍ਰੇਮਨਾਥ ਜੀ ਜੋ ਇਸ ਸਥਾਨ ਤੇ ਕਾਫੀ ਲੰਬੇ ਸਮੇਂ ਤੋਂ ਸੇਵਾ ਸੇਵਾ ਕਰ ਰਹੇ ਨੇ। ਬਾਬਾ ਨੇਚਰਨਾਥ ਜੀ ਦਾ ਡੇਰਾ ਹੈ, ਬੜਾ ਹੀ ਨਗਰ ਸ਼ਰਧਾ ਦੇ ਨਾਲ ਆਉਂਦਾ ਹੈ ਤੇ ਸੰਗਤਾਂ ਦੀਆਂ ਜਿਹੜੀਆਂ ਮੁਰਾਦਾਂ ਹਨ ਉਹ ਵੀ ਪੂਰੀਆਂ ਹੁੰਦੀਆਂ ਹਨ। ਸੋ ਬਾਬਾ ਜੀ ਵੱਲੋਂ ਹਰ ਸਾਲ ਜਾਗਰਣ ਵੀ ਕਰਾਇਆ ਜਾਂਦਾ ਹੈ। ਇਸ ਤੋਂ ਪਹਿਲਾਂ ਲਗਾਤਾਰ ਹੋਰ ਵੀ ਬਹੁਤ ਦਿਹਾੜੇ ਜਿਹੜੇ ਇਸ ਸਥਾਨ ਤੇ ਮਨਾਏ ਜਾਂਦੇ ਸਨ। ਸੋ ਸੰਗਤਾਂ ਦਾ ਇੱਥੇ ਆਉਣ ਤੇ ਜੋ ਵੀ ਸੰਗਤਾਂ ਪਹੁੰਚਦੀਆਂ ਹਨ, ਉਹ ਜੋ ਵੀ ਮੁਰਾਦਾਂ ਮੰਗਦੀਆਂ ਹਨ, ਉਹਨਾਂ ਦੀਆਂ ਪੂਰੀਆਂ ਹੁੰਦੀਆਂ ਹਨ। ਪੂਰਾ ਨਗਰ ਬਾਬਾ ਜੀ ਦੇ ਨਾਲ ਖੜੋ ਕੇ ਇਸ ਜਾਗਰਣ ਦੇ ਵਿੱਚ ਸੇਵਾ ਕਰਦਾ ਹੈ, ਜੋ ਵੀ ਕਿਸੇ ਕੋਲੋਂ ਸਰਦਾ ਹੈ। ਸੋ ਇਸ ਸਥਾਨ ਤੇ ਮੱਥਾ ਟੇਕ ਕੇ ਆਪਣੀਆਂ ਮੁਰਾਦਾਂ ਜਿਹੜੀਆਂ ਪੂਰੀਆਂ ਕਰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਗੋਪਾਲ।
ਅੱਜ ਨਵੇਂ ਪਿੰਡ ਖਾਲੇਵਾਲ ਦੇ ਵਿੱਚ ਮਹਾਂਮਾਈ ਦਾ ਜਾਗਰਣ ਮਨਾਇਆ ਜਾ ਰਿਹਾ ਹੈ। ਰਾਤ ਨੂੰ ਜਾਗਰਣ ਹੈ, ਪੂਰੀ ਸੰਗਤ ਨਗਰ ਨਿਵਾਸੀ ਪਹੁੰਚ ਰਹੇ ਹਨ। ਜਿਹੜੇ ਵੀ ਪਹੁੰਚ ਰਹੇ ਹਨ, ਉਹਨਾਂ ਦਾ ਧੰਨਵਾਦ ਸਮੂਹ ਸਾਧ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਹਾਰਾਣੀ ਦਾ ਜਗਰਾਤਾ ਹੋ ਰਿਹਾ, ਸਾਰੀ ਨਗਰ ਸਾਰਾ ਰਲ ਮਿਲ ਕੇ ਸਹਿਯੋਗ ਦੇ ਰਿਹਾ। ਹੋਰ ਵਾਹਿਗੁਰੂ, ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Audio Jungle.
क्रोध में आई काली धरती अंबर कांपे और सारे अग्नि के शोले माँ चंडी की आंखें।
ਇਸ ਰਾਧੇ ਨੂੰ ਵੇਖਣ ਦੇ ਲਈ ਕਈ ਗੇੜੇ ਵਿੱਚ ਰਾਧੇ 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 ਸ਼ਾਮ ਮਿਲਾ ਦੇ।
भवति भारत। जब जब धर्म की हानि हुई, अभ्युत्थानम अधर्मस्य, बड़ी अधर्म की धूप, तदात्मानं सृजाम्यहम्। हर युग में मैं हुआ प्रकट, लेकर अनेक रूप। परित्राणाय साधूनां, साधुओं को मुक्त करने।
ਹਾਏ ਗਈ ਸੀ ਮੈਂ ਰਾਧਾ ਕੋਲ ਸ਼ਾਮ ਨੂੰ ਮਨਾ ਲੈ, ਗਈ ਸੀ ਮੈਂ ਰਾਧਾ ਕੋਲ। मोहे रंग दो लाल, मोहे रंग दो लाल, नंद के लाल लाल, छेड़ो नहीं बस रंग दो लाल, मोहे रंग दो लाल। देखो देखो तुझको मैं होके निहाल, देखो देखो।
राधा के संग में आज रास रचे कृष्ण कान्हा। कान्हा की धुन पे आज झूमे कैसे देखो राधा। आई पूनम की प्यारी रात, रास रचे कृष्ण कान्हा। कान्हा की धुन पे आज झूमे कैसे देखो।
ਮੇਰੇ ਘਰ ਆਈ ਝੰਡੇ ਵਾਲੀ ਮਾਈ, ਮੇਰੇ ਤੇ ਸੁੱਤੇ ਭਾਗ ਜਗ ਗਏ। ਮੰਗੀਆਂ ਮੁਰਾਦਾਂ ਹੋ ਗਈਆਂ ਪੂਰੀਆਂ, ਘਰ ਮੇਰੇ ਆਈ ਮਈਆ ਮੁੱਕ ਗਈਆਂ ਦੂਰੀਆਂ, ਮੰਗੀਆਂ ਮੁਰਾਦਾਂ।
ਦਾ ਸੇਵਾਦਾਰ ਹਾਂ ਮੈਂ, ਤੇਰੇ ਸੇਵਕਾਂ ਦਾ ਸੇਵਾਦਾਰ ਹਾਂ ਮੈਂ ਹਾਂ ਮੈਂ ਗੁਸਤਾਖੀ ਮਾਫ, ਜੇ ਗਲਤੀ ਹੋ ਗਈ ਮਾਫ ਕਰ।
ਤਾੜੀਆਂ ਮਾਰ ਦਿਓ ਇੱਕ ਵਾਰੀ ਜ਼ੋਰਦਾਰ ਤਾੜੀਆਂ। ਤਾਂ ਬਹੁਤ ਸੁੰਦਰ ਝਲਕ ਆ ਰਹੀ ਹੈ ਔਰ ਸਾਰਿਆਂ ਨੇ ਆਨੰਦ ਲੈਣਾ ਹੈ। ਹਾਂਜੀ, ਲਾ ਦਿਓ ਜੀ।
ਜੈ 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 ਮਾਂ, ਜੈ ਜੈ ਝੰਡੇ ਵਾਲੀ ਮਾਂ। ਮੇਰੇ ਘਰ ਆਈ ਸ਼ੇਰਾਂ ਵਾਲੀ ਮਾਈ, ਮੇਰੇ ਤੇ ਸੁੱਤੇ ਭਾਗ ਜਗ ਗਏ। ਮੱਥਾ ਟੇਕਿਆ ਤੇ ਜੋਤ ਜਗਾਈ, ਮੱਥਾ ਟੇਕਿਆ ਤੇ ਜੋਤ ਜਗਾਈ, ਮੇਰੇ ਤੇ ਸੁੱਤੇ ਭਾਗ ਜਗ ਗਏ। ਮੇਰੇ ਘਰ ਆਈ ਝੰਡੇ ਵਾਲੀ ਮਾਈ, ਮੇਰੇ ਤੇ ਸੁੱਤੇ ਭਾਗ ਜਗ ਗਏ।
ਖੁਸ਼ੀ।
जिसा तन में नवर क्या रंग निहार मोहे रंग दो लाल नंद के लाल लाल छेड़ो नाही बस रंग दो लाल मोहे रंग दो लाल।
मेरी दादी के दरबार में दुख कष्ट मिटाए जाते हैं। गर्दिश के सताए लोग यहाँ सीने से लगाए जाते हैं। जिन भक्तों पर मेरी दादी की कुछ खास।